ਅੱਜ ਆਪਾਂ ਬਣਾਵਾਂਗੇ ਬੱਕਰਾ। ਪਹਿਲਾਂ ਆਪਾਂ ਇਹਨੂੰ ਵਾਸ਼ ਕਰ ਲੈਣਾ ਚੰਗੀ ਤਰ੍ਹਾਂ। ਇੱਧਰ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਫਰਾਈ ਕਰਾਂਗੇ ਚੰਗੀ ਤਰ੍ਹਾਂ। ਆਪਣਾ ਮੀਟ ਰਿੱਝ ਰਿਹਾ ਪੂਰਾ, ਹੈ ਨਾ? ਤੇ ਕਿਉਂਕਿ ਯੂਕੇ ਦੇ ਵਿੱਚ ਠੰਡ ਸ਼ੁਰੂ ਹੋ ਗਈ ਆ ਤੇ ਹੁਣ ਮੁਰਗਿਆਂ ਮਰਗਿਆਂ ਨਾਲ ਗੱਲ ਨਹੀਂ ਬਣਨੀ ਹੈਗੀ। ਇਸ ਕਰਕੇ ਹੁਣ ਆਪਾਂ ਵੀਕਲੀ ਬੱਕਰਾ ਹੀ ਬਣਾਇਆ ਕਰਨਾ ਤੇ ਤੁਹਾਨੂੰ ਮੈਂ ਸ਼ੇਅਰ ਕਰਿਆ ਕਰੂੰ। ਇਹ ਆਪਣੇ ਜੀ ਮਿਰਚਾਂ, ਕਿਉਂਕਿ ਅਸੀਂ ਮਿਰਚਾਂ ਇੰਨੀਆਂ ਅੱਜ ਵੈਸੇ ਖਾਂਦੇ ਨਹੀਂ ਹੈਗੇ। ਤੇ ਵੀ ਮਿਰਚਾਂ ਬਿਨਾਂ ਕੰਮ ਵੀ ਨਹੀਂ ਹੈਗਾ, ਮਿਰਚਾਂ ਬਿਨਾਂ ਸਵਾਦ ਵੀ ਨਹੀਂ ਹੈਗਾ। ਸੋ ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਆਪਾਂ ਕਰ ਲੈਂਦੇ ਹਾਂ। ਹਾਂਜੀ, ਇਹ ਹੈਗਾ ਅਦਰਕ ਤੇ ਲਸਣ। ਇਹਨੂੰ ਆਪਾਂ ਹੁਣ ਛੋਟੇ ਛੋਟੇ ਪੀਸ ਕਰ ਲੈਣੇ ਆ, ਕਿਉਂਕਿ ਇਹਦੇ ਬਿਨਾਂ ਇਹ ਕੰਮ ਅਧੂਰਾ ਰਹਿ ਜਾਣਾ। ਸਵਾਦ ਇਹਦੇ ਨਾਲ ਹੀ ਆਉਣਾ ਜੀ। ਆਹ ਲਓ ਮਿੱਤਰੋ, ਅਦਰਕ ਤੇ ਲਸਣ ਵੱਢ ਲਿਆ ਆਪਾਂ। ਹੁਣ ਆਪਾਂ ਸ਼ੁਰੂ ਕਰਾਂਗੇ ਤੜਕਾ ਲਾਉਣਾ, ਹੈ ਨਾ? ਤੇ ਆਪਾਂ ਇਹ ਵੀ ਚੈੱਕ ਕਰ ਲਈਏ ਕੀ ਬੋਲਦਾ ਇਹ। ਲੋ ਮਿੱਤਰੋ, ਇਹਨੇ ਛੱਡਤਾ ਪਾਣੀ ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ, ਹੈ ਨਾ? ਤੇ ਇਹਦੇ ਵਿੱਚ ਆਪਾਂ ਤੜਕਾ ਲਾਵਾਂਗੇ। ਇਹ ਆਪਾਂ ਰੱਖ ਲਿਆ ਫਰਾਈ ਪੈਨ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ।
ਇਹਨੂੰ ਡਰਾਈ ਹੋ ਜਾਣ ਦਿਓ।
ਦੇਖਿਓ ਤੁਸੀਂ, ਚਿੱਬ ਕੱਢ ਦੇਣੇ ਅੱਜ ਪੂਰੇ ਚਿੱਬ। ਆਹ ਹੋ ਗਿਆ ਹੁਣ ਡਰਾਈ। ਹੁਣ ਇਹਦੇ ਵਿੱਚ ਜਾਊਗਾ ਸਾਰਾ ਸਮਾਨ, ਕਿਉਂਕਿ ਚਿਕਨ ਆਪਣਾ ਬੱਕਰਾ ਬਹੁਤ ਜ਼ਿਆਦਾ ਵਾ, 1.5 ਕਿਲੋ ਹੈ ਜੀ, 1.5-2 ਕਿਲੋ ਲਿਆਂਦਾ ਮੈਂ ਇਹ, ਤੇ ਇਹ ਨਹੀਂ ਜ਼ਿਆਦਾ ਚਾਹੀਦਾ ਸਮਾਨ, ਹੈ ਨਾ? ਤੇ ਇਹਨੂੰ ਹੁਣ ਫਰਾਈ ਕਰਾਂਗੇ 5-7 ਮਿੰਟ। ਇਹਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਇਹਨੂੰ ਫਿਰ ਵੱਢਾਂਗੇ ਸਮਾਰ ਕੇ ਕੁੰਡੀ ਸੋਟੇ ਦੇ ਵਿੱਚ, ਸੌਰੀ, ਸੁੰਡੀ ਕਹਿ ਰਿਹਾ ਸੀ, ਕੁੰਡੀ ਸੋਟੇ ਦੇ ਵਿੱਚ, ਜਿਹੜਾ ਛੋਟੇ ਵਾਲਾ ਹੁੰਦਾ ਘਰ 'ਚ। ਆਹ ਦੇਖੋ ਜੀ, ਧੂੰਆਂ ਜਿਹਾ ਮਾਰਨ ਲੱਗ ਗਈ। ਆਹ ਧੂੰਆਂ ਮਾਰਨ ਲੱਗ ਗਈ। ਹੁਣ ਫਰਾਈ ਪੈਨ ਸਮਾਰ ਕੇ ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਈ ਜਾਣਾ ਤਾਂ ਕਿ ਥੱਲੇ ਨਾ ਲੱਗ ਜਾਏ, ਬਲੈਕ ਹੋ ਜਾਂਦਾ ਇਹ। ਆਪਾਂ ਥੋੜ੍ਹਾ ਥੋੜ੍ਹਾ ਬਸ ਇਹਨੂੰ ਥੋੜ੍ਹਾ ਜਿਹਾ ਡਰਾਈ ਕਰਨਾ ਵਾ। ਆਹ ਰਿਹਾ ਜੀ ਆਪਣਾ ਯੰਤਰ, ਇਹਦੇ ਵਿੱਚ ਆਪਾਂ ਇਹਨੂੰ ਵੱਢਾਂਗੇ ਸਮਾਰ ਕੇ ਹੁਣ। ਚਲੋ ਜੀ, ਬਸ ਹੁਣ ਇਹਨੂੰ ਬੰਦ ਕਰ ਦਈਏ। ਹੁਣ ਕੁੱਟਦੇ ਹਾਂ ਇਹਨੂੰ ਸਮਾਰ ਕੇ। ਹੁਣ ਹੋ ਗਿਆ ਨਾ, ਬਲੈਕ ਬਲੈਕ ਹੋ ਗਿਆ ਹੁਣ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹਨੂੰ।
ਲਓ ਜੀ, ਆਪਾਂ ਹੁਣ ਇਹਨੂੰ ਕੁੱਟਾਂਗੇ ਸਮਾਰ ਕੇ। ਬਾਹਰ ਨਿਕਲਦਾ ਨਹੀਂ ਸਾਡਾ। ਹੁਣ ਇਹਨੂੰ ਕੁੱਟਾਂਗੇ ਇੱਥੋਂ ਐਂ ਕਵਰ ਕਰਕੇ ਨਾ ਹੱਥ ਨਾਲ, ਫਿਰ ਇਹਨੂੰ ਕੁੱਟਾਂਗੇ ਸਮਾਰ ਕੇ। ਮੀਟ ਤਾਂ ਦੇਖੋ ਤੁਸੀਂ ਲਾਲ ਹੋ ਜੂ ਐ ਸਮਾਰ ਕੇ, ਇਹਨੂੰ ਇੰਨਾ ਲਾਲ ਕਰ ਦੇਣਾ ਆਪਾਂ ਮੀਟ ਰਝਾ ਰਝਾ ਕੇ, ਤੇ ਬਾਅਦ ਚ ਰਿਜ਼ਲਟ ਦੇਖਿਓ ਤੁਸੀਂ, ਸਿਰਾ ਹੋ ਜੂ। ਅਚਾਰ ਨਹੀਂ ਹੁੰਦਾ ਬੱਕਰੇ ਦਾ ਅਚਾਰ, ਬਸ ਉੱਦਾਂ ਹੀ ਬਣ ਜਾਣਾ। ਕਰਤਾ ਆਪਾਂ ਕੰਮ ਫਤਿਹ। ਤੇ ਥੋੜ੍ਹਾ ਜਿਹਾ ਸੰਘਣਾ ਵੀ ਰੱਖਣਾ ਇਹ ਚੰਗਾ, ਤੇ ਬਾਹਲਾ ਵੀ ਇਹਦਾ ਉਹ ਨਹੀਂ ਕਰਨਾ, ਕੀ ਕਹਿੰਦੇ ਨੇ, ਚੂਰ ਚੂਰ ਜਿਹਾ ਬਾਹਲਾ ਨਹੀਂ ਕਰਨਾ ਹੈਗਾ, ਸੰਘਣਾ ਰੱਖਣਾ ਇਹਨੂੰ। ਚੈੱਕ ਕਰੋ ਮਿੱਤਰੋ, ਹਨਾ ਘੈਂਟ ਹੋਇਆ ਪਿਆ ਕੰਮ ਜਮਾਂ ਹੀ ਸਿਰਾ। ਹੁਣ ਆਪਾਂ ਤਿਆਰ ਕਰਦੇ ਮਸਾਲਾ, ਫਿਰ ਉਹਨੂੰ ਉਹਦੇ ਵਿੱਚ ਇਹਦੀ ਧੁੱਕੀ ਕਢਾਵਾਂਗੇ ਪੂਰੀ। ਆਹ ਪਾਉਣ ਲੱਗੇ ਆਪਾਂ ਇਹਦੇ ਵਿੱਚ ਜੀਰਾ, ਤੇ ਥੋੜ੍ਹਾ ਜੀਰਾ ਭੁੰਨ ਲਈਏ ਹਨਾ। ਉਦੋਂ ਬਾਅਦ ਪਾਉਂਦੇ ਹਾਂ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ, ਥੋੜ੍ਹੇ ਜਿਹੇ ਪਟਾਕੇ ਪੈ ਲੈਣ ਦਿਓ ਇਹਦੇ, ਫਿਰ ਅਦਰਕ ਲਸਣ ਪਾ ਕੇ ਫਿਰ ਟਮਾਟਰ ਪਿਆਜ਼, ਫਿਰ ਰਝਾਵਾਂਗੇ ਇਹਨੂੰ ਸਮਾਰ ਕੇ ਹਨਾ। ਲਓ ਜੀ, ਆਪਣਾ ਤਾਂ ਜੀਰਾ ਹੋ ਗਿਆ ਰੈਡੀ। ਹੁਣ ਆਪਾਂ ਇਹ ਪਾਵਾਂਗੇ ਅਦਰਕ ਤੇ ਲਸਣ। ਹਾਂ, ਪੈਂਦੇ ਆ ਪਟਾਕੇ, ਪੈਂਦੇ ਆ ਪਟਾਕੇ ਚੈਂਪੀਅਨ। ਹਾਂ, ਪਾਵਾਂਗੇ ਆਪਾਂ। ਇਹਨਾਂ ਨੂੰ ਘੁਮਾਉਣਾ ਸਮਾਰ ਕੇ। ਖੁੱਲੇ ਤਾਂ ਬਣਾਇਆ ਕਿਉਂਕਿ ਚਿਕਨ ਬਾਹਵਾ ਇਹ ਆਪਣਾ ਚਿਕਨ ਨਹੀਂ, ਬੱਕਰੇ ਦਾ ਮੀਟ ਕਹਿੰਦੇ ਆ ਬਾਈ, ਬੱਕਰੇ ਦਾ ਮੀਟ। ਇਹਨੂੰ ਸਮਾਰ ਕੇ ਜਿੰਨਾ ਚਿਰ ਲਾਲ ਨਹੀਂ ਹੁੰਦਾ ਨਾ, ਉਨਾ ਚਿਰ ਇਹਨੂੰ ਟਿਕੇ ਰਹਿਣ ਦੇ। ਫਿਰ ਪਾਵਾਂਗੇ ਇਹਦੇ ਵਿੱਚ ਪਿਆਜ਼, ਉਹਨੂੰ ਰਝਾਵਾਂਗੇ, ਇਹਨੂੰ ਲਾਲ ਕਰਾਂਗੇ। ਫਿਰ ਪਾਵਾਂਗੇ ਟਮਾਟਰ। ਦੇਖਿਓ ਤੁਸੀਂ ਨਜ਼ਾਰੇ ਆਉਂਦੇ ਮਿੱਤਰੋ। ਲੈ ਵੀ ਮਿੱਤਰੋ, ਅਦਰਕ ਲਸਣ ਹੋ ਗਿਆ ਤਿਆਰ, ਹੁਣ ਪਾਉਂਦੇ ਆ ਪਿਆਜ਼ ਇਹਦੇ ਵਿੱਚ। ਪਿਆਜ਼ ਆਪਣੇ ਹੋ ਗਏ ਹਲਕੇ ਹਲਕੇ ਬਰਾਊਨ, ਹਲਕੇ ਤਾਂ ਕਾਹਨੂੰ, ਜ਼ਿਆਦਾ ਹੀ ਹੋ ਗਏ। ਹੁਣ ਪਾਉਂਦੇ ਆ ਟਮਾਟਰ। ਜੇ ਮੈਂ ਗ੍ਰਾਈਂਡ ਕਰ ਲੈਂਦਾ ਦਿਖਣਾ ਨਹੀਂ ਸੀਗਾ, ਮਤਲਬ ਕਿ ਸਵਾਦ ਨਹੀਂ ਆਉਣਾ ਸੀਗਾ। ਹੁਣ ਐਡੇ ਐਡੇ ਤਾਂ ਵੱਢੇ ਨੇ ਕਿਉਂਕਿ ਵੀ ਪਤਾ ਲੱਗੇ ਹਾਂ ਵੀ ਸਮਾਨ ਪਾਇਆ ਹੋਇਆ ਹਨਾ। ਵੈਸੇ ਤਾਂ ਮੈਂ ਇਹਨੂੰ ਇੰਨਾ ਰਝਾ ਲੈਣਾ ਕਿ ਵੀ ਇਹ ਪਤਾ ਹੀ ਨਾ ਲੱਗੇ, ਹਾਂ ਵੀ ਦਿਖਦੇ ਨੇ ਆਪਾਂ ਨੂੰ, ਦਿਖਣੇ ਨਹੀਂ ਚਾਹੀਦੇ ਹੈਗੇ, ਕਿਉਂਕਿ ਮੈਂ ਇੱਦਾਂ ਹੀ ਕੱਟ ਕੇ ਪਾਉਂਦਾ ਹੁੰਦਾ ਵੀ ਬਾਹਲੇ ਛੋਟੇ ਨਹੀਂ ਕਰਦਾ ਹੁੰਦਾ। ਚੈੱਕ ਕਰੋ ਮਿੱਤਰੋ ਰੰਗ, ਕਿਉਂ ਚੱਲਦਾ ਤੇਲ ਕਿ ਨਹੀਂ। ਇਹ ਹੁਣ ਹੋ ਗਿਆ ਆਪਣਾ ਪੂਰਾ ਕਾਇਮ ਹੋ ਗਿਆ ਹੈ ਨਾ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਜਿਹੜਾ ਆਪਾਂ ਮਸਾਲਾ ਕੁੱਟ ਕੇ ਰੱਖਿਆ ਹੋਇਆ ਸੀ ਨਾ, ਉਹ ਵੀ ਪਾ ਕੇ ਇਹਦੇ ਵਿੱਚ ਆਪਾਂ ਇਹਨੂੰ ਰਝਾ ਲੈਣਾ ਸਮਾਰ ਕੇ, ਉਹ ਵੀ ਪਾਈ ਲੈਂਦੇ ਹਾਂ ਨਾ। ਆਹ ਚੱਕੋ, ਮੈਂ ਕਿਹਾ ਮੀਟ ਤੁਸੀਂ ਦੇਖੋ, ਲਾਲ ਦੇਖੋ ਕਿੰਨਾ ਹੋ ਜਾਣਾ ਇਹ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ।
ਐਂ ਬਣ ਜਾਣਾ ਜਿਵੇਂ ਹੈ ਨਾ, ਕੀ ਕਹਿੰਦੇ ਆ ਉਹਨੂੰ, ਦੁਕਾਨਾਂ 'ਤੇ ਨਹੀਂ ਮਿਲਦਾ ਹੁੰਦਾ ਰੈਸਟੋਰੈਂਟਾਂ 'ਚ। ਚੈੱਕ ਕਰੋ ਮਿੱਤਰੋ। ਹੁਣ ਰਝਾ ਲੈਂਦੇ ਹਾਂ ਥੋੜ੍ਹਾ ਕੁ ਟਾਈਮ, ਫਿਰ ਤੁਹਾਨੂੰ ਦਿਖਾਉਣਾ ਗਾਹਾਂ ਕੀ ਕਰ। ਚੈੱਕ ਕਰੋ ਮਿੱਤਰੋ ਰੰਗ ਵੀ ਐਂਡ ਕਰਾਤੀ ਹਨਾ। ਹੁਣ ਇਹਦੇ ਵਿੱਚ ਪਾਉਣਾ ਆਪਾਂ ਥੋੜ੍ਹਾ ਜਿਹਾ ਲੂਣ, ਕਿਉਂਕਿ ਪਹਿਲਾਂ ਜਦੋਂ ਮੈਂ ਬੱਕਰਾ ਰਝਾਉਂਦਾ ਪਿਆ ਸੀ ਉਹਦੇ ਵਿੱਚ ਵੀ ਮੈਂ ਪਾਇਆ ਸੀਗਾ ਹਨਾ, ਤਾਂ ਕਰਕੇ ਥੋੜ੍ਹਾ ਹੀ ਪਾਉਣਾ ਆਪਾਂ। ਕਾਲੀਆਂ ਮਿਰਚਾਂ, ਹਲਦੀ, ਬਸ ਜ਼ਿਆਦਾ ਮਿਰਚਾਂ ਹੋ ਜਾਣਗੀਆਂ। ਲੈ ਵੀ ਮਿੱਤਰੋ, ਹੋ ਗਿਆ ਬੱਕਰਾ ਐਡ। ਹੁਣ ਇਹਨੂੰ ਆਪਾਂ ਘੁਮਾਵਾਂਗੇ ਮਾਰ ਕੇ। ਇਹ ਆਪਾਂ ਕਰਤਾ ਮਿਕਸ ਹੁਣ ਸਮਾਰ ਕੇ ਹਨਾ। ਹੁਣ ਇਹਦੇ ਵਿੱਚ ਕਰਨਾ ਪਾਣੀ ਐਡ ਆਪਾਂ। ਪਾਣੀ ਐਡ ਮਤਲਬ ਕਿ ਜਿੰਨੀ ਕੁ ਤੁਸੀਂ ਤਰੀ ਚਾਹੁੰਦੇ ਹੋ ਬਣਾਉਣੀ ਹੈ ਨਾ, ਵੀ ਮੁੜ ਕੇ ਤਰੀ ਵੀ ਪੀ ਸਕੋ ਹੈ ਨਾ, ਉਨੀ ਕੁ ਆਪਾਂ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਵੈਸੇ ਤਾਂ ਮੈਨੂੰ ਤਾਂ ਤਰੀ ਵਾਲਾ ਹੀ ਵਧੀਆ ਲੱਗਦਾ ਹੁੰਦਾ, ਡਰਾਈ ਜਿਹਾ ਵਾਲਾ ਨਹੀਂ ਵਧੀਆ ਲੱਗਦਾ, ਤਰੀ ਵਾਲਾ ਵਧੀਆ ਲੱਗਦਾ ਹੁੰਦਾ, ਤਾਂ ਜੋ ਹੈ ਨਾ ਬੰਦਾ ਤਰੀ ਵੀ ਪੀ ਸਕੇ ਥੋੜ੍ਹੀ ਜਿਹੀ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, 3-4 ਕੱਪ ਗਲਾਸ ਪਾਵਾਂਗੇ। ਇਹ 'ਚ ਪਾ ਤੇ ਆਪਾਂ 4 ਤੋਂ 5 ਕੱਪ ਪਾਣੀ ਦੇ ਗਲਾਸ। ਸੋ ਹੁਣ ਇਹਨੂੰ ਅੱਧਾ ਪੌਣਾ ਘੰਟਾ ਰਝਾਉਣਾ ਬਈ, ਫੇਰ ਦੇਖਿਓ ਤੁਸੀਂ ਐਂਡ ਹੁੰਦੀ ਗੱਲਬਾਤ। ਮਿਲਦੇ ਹਾਂ ਤੁਹਾਨੂੰ ਆਫਟਰ ਬ੍ਰੇਕ ਯਾਰ। ਮੈਨੂੰ ਦਿਓ 30-45 ਮਿੰਟ, 30 ਤੋਂ 45 ਮਿੰਟ ਦਿਓ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਕੰਮ ਹੋਇਆ ਇਹਦੇ ਵਿੱਚ। ਕੋਈ ਕਮੀ ਪੇਸ਼ੀ ਹੋਏ ਤਾਂ ਮੈਨੂੰ ਲੱਗਦੀ ਨਹੀਂ ਹੈਗੀ ਜੱਟੋ, ਜੇ ਤੁਹਾਨੂੰ ਲੱਗੀ ਤਾਂ ਦੱਸਿਓ ਜ਼ਰੂਰ, ਗਾਹਾਂ ਆਪਾਂ ਫਿਰ ਉਹਨੂੰ ਸਹੀ ਕਰਾਂਗੇ। ਬਾਕੀ ਤੁਹਾਨੂੰ ਮਿਲਦੇ ਹਾਂ ਆਫਟਰ ਬ੍ਰੇਕ ਯਾਰ, ਆਫਟਰ 30 ਮਿੰਟ। ਆਜੋ ਦੇਖੀਏ ਹੁਣ ਮੀਟ ਦਾ ਕੀ ਬਣ ਰਿਹਾ ਵਾ। ਲੋ ਵੀ ਮਿੱਤਰੋ, ਤੇਲ ਦੇਖੋ ਤਾਂ ਆ ਗਿਆ ਸਾਰਾ, ਮਤਲਬ ਕਿ ਇਹ ਰੈਡੀ ਆ ਉੱਦਾਂ ਹਨਾ। ਆਪਾਂ ਇਹਨੂੰ ਫੇਰ ਵੀ ਰਝਾਉਣਾ ਹਾਲੇ ਹੋਰ। ਵੀ ਇਹ ਤਾਂ ਬਣ ਕੇ ਤਿਆਰ ਹੋ ਗਿਆ ਤੇ ਤੁਹਾਨੂੰ ਬਾਅਦ ਚ ਖਾ ਕੇ ਦੱਸਾਂਗੇ। ਮੈਂ ਹਾਲੇ ਮੇਰੇ ਮੂੰਹ 'ਚ ਪਾਣੀ ਆਈ ਜਾਂਦਾ। ਤੇ ਹਾਲੇ ਆਪਾਂ ਇਹਨੂੰ ਥੋੜ੍ਹਾ ਜਿਹਾ ਰਝਾ ਲਈਏ ਹੋਰ 15 ਕੁ ਮਿੰਟ ਹੈ ਨਾ, ਫਿਰ ਇਹਨੂੰ ਥੋੜ੍ਹਾ ਕੁ ਟਾਈਮ ਬੰਦ ਕਰ ਦਾਂਗੇ, ਉੱਦਾਂ ਹੀ ਭਾਫ ਦੇ ਵਿੱਚ ਥੋੜ੍ਹਾ ਜਿਹਾ ਹੋਰ ਰਿੱਝ ਜੂਗਾ।
ਲੋ ਵੀ ਜੱਟੋ, ਧਨੀਆ ਆਪਾਂ ਪਾਤਾ ਤੇ ਹੁਣ ਇਹਨੂੰ ਥੋੜ੍ਹਾ ਮਿਕਸ ਕਰ ਦਈਏ। ਧਨੀਏ ਬਿਨਾਂ ਯਾਰ ਸਵਾਦ ਨਹੀਂ ਹੁੰਦਾ, ਦੇਖੋ ਵੀ ਨਜ਼ਾਰੇ ਆਉਂਦੇ। ਵੀ ਆਪਣਾ ਡਨ ਹੋ ਗਿਆ ਮੀਟ ਬੱਕਰੇ ਦਾ ਤੇ ਖਾਂਦੇ ਹਾਂ, ਲੈਂਦੇ ਹਾਂ ਨਜ਼ਾਰੇ। ਧੰਨਵਾਦ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ। ਤੁਹਾਨੂੰ ਖਾ ਕੇ ਦੱਸਦੇ ਹਾਂ ਕਿਵੇਂ ਦਾ ਬਣਿਆ। ਵਾਹ।